ਵਾਹਿਗੁਰੂ ਜੀ ਕਾ ਖਾਲਸਾ।
ਠੀਕ ਠਾਕ।
ਮੈਂ ਨਾ ਜੱਫੀ ਪਾ ਕੇ ਮਿਲ ਲਈਏ।
ਕਮਾਲ ਹੈ ਯਾਰ, ਆਹ ਵੀਡੀਓ ਬਣਾਓ, ਹੈਂ, ਜੱਫੀ ਪਾ ਕੇ ਤਾਂ ਹਮਾਰੀ ਜੱਫੀ ਪਾ ਕੇ ਮਿਲਣਾ ਹੈ। ਤਾਂ ਹੀ ਜਾ ਕੇ ਫਤਿਹ ਕਰਨੀ ਹੈ।
ਆਹ ਵੀਡੀਓ ਬਣਾਉਣ ਲੱਗੇ ਦੁਬਾਰਾ।
ਅੱਛਾ, ਇੱਧਰ ਲਓ ਜੀ।
ਅਸਲੀਅਤ ਹੈ ਅਸਲ ਵਿੱਚ। ਰਾਜਨੀਤਿਕ ਲੋਕ ਜੋ ਮਰਜ਼ੀ ਵਿਖਾਈ ਜਾਣ, ਜੋ ਮਰਜ਼ੀ ਕਹੀ ਜਾਣ, ਆਹ ਪਿਆਰ ਆ, ਆਹ ਆ ਸਾਡਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਚਲੋ ਅੱਜ ਪਰਮੇਸ਼ਰ ਨੇ ਕਿਰਪਾ ਕੀਤੀ, ਅਸੀਂ ਸਾਰੇ ਇਕੱਠੇ ਹੋ ਗਏ ਆਂ। ਪਰ ਕਿਤੇ ਨਾ ਕਿਤੇ ਸਾਨੂੰ ਇਹਨਾਂ ਤੋਂ ਦੂਰ ਕਰਨ ਵਾਸਤੇ
ਮੋਦੀ ਹੈ ਇਸ ਇਹ।
ਹਾਂ, ਸਾਨੂੰ ਇਹਨਾਂ ਤੋਂ ਦੂਰ ਕਰਨ ਵਾਸਤੇ ਕਈ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਗਈਆਂ। ਤੇ ਪਿੱਛੇ ਜਿਹੇ ਅਸੀਂ ਛੋਟੇ ਛੋਟੇ ਹੁੰਦੇ ਆਂ, ਸੁਣਦੇ ਹੁੰਦੇ ਹਾਂ, ਸਾਨੂੰ ਐਵੇਂ ਸੁਣਾਇਆ ਜਾਣਾ, ਕਿਉਂਕਿ ਸਾਡੇ ਵਿੱਚ ਦਰਾਰ ਪੈਦਾ ਕਰਦੇ ਸੀ ਉਦੋਂ ਵੀ ਬਾਂਹ ਨੂੰ ਤੇਲ ਲਾ ਕੇ ਤਿਲਾਂ ਦੀ ਬੋਰੀ ਵਿੱਚ ਦੇ ਕੇ, ਹਾਂਜੀ, ਤੇ ਜਦੋਂ ਕੱਢੋਗੇ ਜਿੰਨੇ ਉਹਨੂੰ ਤਿਲ ਲੱਗਣਗੇ, ਉਹ ਓਨੀ ਕਸਮ ਖਾ ਜੇ, ਉਹ ਤੇ ਇਤਬਾਰ ਨਹੀਂ ਕਰਨਾ।
ਇੰਨੀਆਂ ਕਸਮਾਂ ਵੀ ਮੁਸਲਮਾਨ ਕੋਈ ਖਾਵੇ
ਤੇ ਜਦੋਂ ਅਸੀਂ ਜਿਉਂ-ਜਿਉਂ ਵੱਡੇ ਹੋਏ, ਅਸੀਂ ਸਿੱਖ ਇਤਿਹਾਸ ਨੂੰ ਵੇਖਿਆ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹਰ ਟਾਈਮ ਇਹ ਨਾਲ ਖੜੇ ਨੇ। ਹਰ ਟਾਈਮ ਇਹ ਨਾਲ ਖੜੇ ਨੇ।
ਸਾਨੂੰ ਸਾਨੂੰ ਧੋਖਾ ਦਿੱਤਾ ਜੀ ਗੰਗੂ ਤੇਲੀ ਨੇ।
ਤੇ ਫਿਰ ਮਨ ਦੇ ਵਿੱਚ ਵਿਚਾਰ ਪੜ੍ਹਾਇਆ ਇਹ ਗੱਲ।
ਅਸਲ ਕਿੰਨੇ ਹੀ ਸਾਲ ਹੋ ਗਏ RSS ਨੂੰ ਆਪਣੀਆਂ ਚਾਲਾਂ ਚੱਲਦੀ ਨੂੰ। ਇੰਨੀਆਂ ਚਾਲਾਂ ਚੱਲੀਆਂ ਕਿ ਇੱਥੇ ਤੱਕ ਲਿਆਂਦਾ, ਪਰ ਇੱਥੇ ਸਿਸਟਮ ਇਹ ਹੋ ਗਿਆ ਕਿ ਹੁਣ ਜਿਹੜਾ ਇਕੱਠ ਹੋਇਆ ਇਹ ਸੰਘਰਸ਼, ਇਹਦੇ ਨਾਲ ਜਿੰਨੀਆਂ ਉਹਨਾਂ ਨੇ ਕੰਮ ਕਰੇ ਸੀ, ਸਾਰਿਆਂ ਤੇ ਪਾਣੀ ਫਿਰ ਗਿਆ।
ਮਿੱਟੀ ਹੋ ਗਈ।
ਬਿਲਕੁਲ ਸਾਫ਼ ਹੋ ਗਿਆ ਜੀ।
ਮਿਹਰਬਾਨੀ ਆ ਉਸ ਮਾਲਿਕ ਦੀ, ਉਸ ਖਾਲਿਕ ਦੀ, ਉਸ ਅੱਲਾਹ ਤਾਲਾ ਦੀ, ਉਸ ਵਾਹਿਗੁਰੂ ਦੀ ਕਿ ਇਹਨਾਂ ਦੀ ਜਿਹੜੀ ਹੁਣ ਤੱਕ ਨਫ਼ਰਤ ਦੀ ਫਸਲ ਬੀਜੀ ਸੀ ਇਹਨਾਂ ਨੇ, ਉਹਦੇ ਤੇ ਉਹਨੇ ਗੜੇ ਪਾਤੇ ਆ। ਔਰ ਉਹ ਗੜੇ ਪਾ ਕੇ, ਔਰ ਗੜੇ ਪਾ ਕੇ ਉਹ ਨਫ਼ਰਤ ਦੀ ਫਸਲ ਸੀ ਜਿਹੜੀ ਬਿਲਕੁਲ ਬਰਬਾਦ ਕਰ ਦਿੱਤੀ। ਇਹ ਸਭ ਤੋਂ ਵੱਡੀ ਜਿੱਤ ਆ। ਔਰ ਜਿੱਥੇ ਇਹ ਜਿੱਤ ਆ, ਉੱਥੇ ਇਨਸ਼ਾਅੱਲਾ ਤਾਲਾ ਉਸ ਅੱਲਾਹ ਤਾਲਾ ਦੀ ਰਹਿਮਤ ਦੇ ਨਾਲ, ਉਸ ਵਾਹਿਗੁਰੂ ਦੀ ਰਹਿਮਤ ਦੇ ਨਾਲ ਇਹ ਕਿਲ੍ਹਾ ਵੀ ਫਤਿਹ ਕਰਕੇ ਜਾਏਂਗੇ ਜਿਹੜਾ ਇਹ ਹੈਗਾ।
ਇਨਕਲਾਬ ਜ਼ਿੰਦਾਬਾਦ! ਇਨਕਲਾਬ
ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਨਾਰਾ-ਏ ਤਕਬੀਰ! ਨਾਰਾ-ਏ ਤਕਬੀਰ!
ਚਲੋ ਠੀਕ ਹੈ ਖਾਲਸਾ ਜੀ।